Divyanka Tripathi ਅਤੇ ਵਿਵੇਕ ਆਪਣੀ 8th wedding anniversary ਲਈ 8 ਜੁਲਾਈ ਨੂੰ ਯੂਰਪ ਗਏ ਸਨ। ਹਾਲ ਹੀ ਦੇ ਵਿੱਚ ਉਸ ਨੇ ਸੋਸ਼ਲ ਮੀਡੀਆ ਤੇ ਆਪਣੀ ਯੂਰਪ ਯਾਤਰਾ ਦੀਆਂ ਕੁਝ ਸ਼ਾਨਦਾਰ ਤਸਵੀਰਾਂ ਸਾਂਝੀਆਂ ਕੀਤੀਆਂ। ਹੁਣ ਉਸ ਨੇ ਦੱਸਿਆ ਹੈ ਕਿ ਇਸ ਯਾਤਰਾ ਦੌਰਾਨ ਉਹਨਾਂ ਦਾ ਸਾਰਾ ਸਮਾਨ ਚੋਰੀ ਹੋ ਗਿਆ। ਉਹਨਾਂ ਦੇ ਸਮਾਨ ਵਿੱਚ ਪਾਸਪੋਰਟ, ਪਰਸ ਅਤੇ ਸ਼ਾਪਿੰਗ ਦੌਰਾਨ ਦੀਆਂ ਸਾਰੀਆਂ ਚੀਜ਼ਾਂ ਵੀ ਸ਼ਾਮਿਲ ਸੀ ਅਤੇ ਇਹਨਾਂ ਸਾਰਿਆਂ ਦੀ ਕੁੱਲ ਕੀਮਤ ਕਰੀਬ 10 ਲੱਖ ਰੁਪਏ ਦੱਸੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਭਾਰਤ ਵਾਪਸ ਆਉਣ ਲਈ ਮਦਦ ਦੀ ਲੋੜ ਹੈ। ਵਿਵੇਕ ਨੇ ਕਿਹਾ, ਇਸ ਘਟਨਾ ਨੂੰ ਛੱਡ ਕੇ ਇਸ ਯਾਤਰਾ 'ਚ ਸਭ ਕੁਝ ਸ਼ਾਨਦਾਰ ਸੀ। ਅਸੀਂ ਕੱਲ੍ਹ ਫਲੋਰਸ ਪਹੁੰਚੇ ਅਤੇ ਇੱਕ ਦਿਨ ਰੁਕਣ ਦੀ ਯੋਜਨਾ ਬਣਾਈ। ਅਸੀਂ ਆਪਣੇ ਠਹਿਰਨ ਲਈ ਇੱਕ ਪ੍ਰਾਪਰਟੀ ਦੇਖਣ ਲਈ ਗਏ ਅਤੇ ਆਪਣਾ ਸਾਰਾ ਸਮਾਨ ਬਾਹਰ ਖੜ੍ਹੀ ਗੱਡੀ ਦੇ ਵਿੱਚ ਹੀ ਛੱਡ ਦਿੱਤਾ। ਪਰ ਜਦੋਂ ਅਸੀਂ ਆਪਣਾ ਸਮਾਨ ਇਕੱਠਾ ਕਰਨ ਲਈ ਵਾਪਸ ਆਏ ਤਾਂ ਇਹ ਦੇਖ ਕੇ ਅਸੀਂ ਹੈਰਾਨ ਰਹਿ ਗਏ ਕਿ ਕਾਰ ਦੀ ਭੰਨ-ਤੋੜ ਕੀਤੀ ਗਈ ਅਤੇ ਸਾਡੇ ਪਾਸਪੋਰਟ, ਪਰਸ, ਪੈਸੇ, ਖਰੀਦਦਾਰੀ ਦਾ ਸਮਾਨ ਅਤੇ ਹੋਰ ਵੀ ਕੀਮਤੀ ਸਮਾਨ ਗਾਇਬ ਸੀ। ਚੰਗੀ ਗੱਲ ਇਹ ਹੈ ਕਿ ਉਹ ਕੁਝ ਪੁਰਾਣੇ ਕੱਪੜੇ ਅਤੇ ਖਾਣ-ਪੀਣ ਦਾ ਸਮਾਨ ਛੱਡ ਗਏ ਸਨ। ਜੋੜੇ ਨੇ ਇੱਥੋਂ ਦੀ ਸਥਾਨਕ ਪੁਲਿਸ ਨਾਲ ਗੱਲਬਾਤ ਕੀਤੀ, ਪਰ ਉਹਨਾਂ ਨੂੰ ਕੋਈ ਮਦਦ ਨਹੀਂ ਮਿਲੀ। ਉਹਨਾਂ ਨੇ ਆਪਣੇ ਕੇਸ ਨੂੰ ਇਹ ਕਹਿ ਕੇ ਖਾਰਜ ਕਰ ਦਿੱਤਾ ਕਿ ਉਹ ਉਹਨਾਂ ਦੀ ਮਦਦ ਨਹੀਂ ਕਰ ਸਕਦੇ ਕਿਉਂਕਿ ਉਸ ਇਲਾਕੇ ਦੇ ਵਿੱਚ CCTV camera ਨਹੀਂ ਹਨ। ਇਸ ਤੋਂ ਬਾਅਦ ਉਹਨਾਂ ਨੇ ਐਮਬੈਸੀ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਦਕਿਸਮਤੀ ਨਾਲ ਉਹ ਵੀ ਉਦੋਂ ਤੱਕ ਬੰਦ ਹੋ ਚੁੱਕੀ ਸੀ। ਇਸ ਤੋਂ ਬਾਅਦ ਉਹ ਫਲੋਰਸ ਦੇ ਨੇੜੇ ਇੱਕ ਛੋਟੇ ਜਿਹੇ ਕਸਬੇ ਵਿੱਚ ਪਹੁੰਚ ਜਾਂਦੇ ਹਨ ਅਤੇ ਹੋਟਲ ਦਾ ਸਟਾਫ ਉਹਨਾਂ ਦੀ ਮਦਦ ਕਰਦਾ ਹੈ। ਹਾਲਾਂਕਿ ਉਹਨਾਂ ਕੋਲ ਕੋਈ ਪੈਸਾ ਵੀ ਨਹੀਂ ਸਨ ਅਤੇ ਉਹ ਬਹੁਤ ਤੰਗ ਹਨ ਅਤੇ ਐਮਬੈਸੀ ਤੋਂ ਮਦਦ ਦੀ ਸਖਤ ਲੋੜ ਹੈ। ਅਦਾਕਾਰ ਨੇ ਕਿਹਾ, ਸਾਨੂੰ ਭਾਰਤ ਵਾਪਸ ਆਉਣ ਲਈ ਅਸਥਾਈ ਪਾਸਪੋਰਟ ਅਤੇ ਐਮਬੈਸੀ ਤੋਂ ਮਦਦ ਦੀ ਸਖਤ ਲੋੜ ਹੈ ਕਿਉਂਕਿ ਸਾਡੇ ਕੋਲ ਕੁਝ ਵੀ ਨਹੀਂ ਹੈ।